ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵੇਸਣ ਦੀ ਪੰਜੀਰੀ ਬਣਾਉਣ ਲੱਗੇ ਹਾਂ। ਇਹ ਪੰਜੀਰੀ ਖੰਗ ਜ਼ੁਕਾਮ ਲਈ ਬਹੁਤ ਹੀ ਲਾਭਦਾਇਕ ਹੁੰਦੀ ਹੈ। ਇਸ ਨੂੰ ਬਣਾਉਣ ਲਈ ਆਪਾਂ ਇੱਕ ਕੜਾਹੀ ਵਿੱਚ ਘਿਓ ਪਾ ਲਵਾਂਗੇ। ਘਿਓ ਗਰਮ ਹੋ ਜਾਣ ਤੇ ਇਸ ਵਿੱਚ ਆਪਾਂ ਵੇਸਣ ਪਾ ਦੇਵਾਂਗੇ। ਵੇਸਣ ਤੁਸੀਂ ਆਪਣੀ ਮਰਜ਼ੀ ਅਨੁਸਾਰ ਲੈ ਸਕਦੇ ਹੋ। ਹੁਣ ਆਪਾਂ ਵੇਸਣ ਨੂੰ ਭੁੰਨਣਾ ਸ਼ੁਰੂ ਕਰ ਦਿੰਨੇ ਹਾਂ। ਵੇਸਣ ਅਤੇ ਘਿਓ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਵੇਸਣ ਅਤੇ ਘਿਓ ਚੰਗੀ ਤਰ੍ਹਾਂ ਮਿਕਸ ਹੋ ਗਿਆ ਅਤੇ ਨਾਲ ਹੀ ਵੇਸਣ ਥੋੜ੍ਹਾ ਜਿਹਾ ਪਤਲਾ ਹੋ ਗਿਆ ਹੈ। ਵੇਸਣ ਨੂੰ ਭੁੰਨਦੇ ਹੋਏ 4-5 ਮਿੰਟ ਹੋ ਗਏ ਹਨ ਅਤੇ ਵੇਸਣ ਨੇ ਫੁੱਲਣਾ ਸ਼ੁਰੂ ਕਰ ਦਿੱਤਾ ਹੈ ਅਤੇ ਨਾਲ ਹੀ ਥੋੜ੍ਹਾ ਜਿਹਾ ਪਤਲਾ ਹੋ ਗਿਆ ਹੈ। ਵੇਸਣ ਨੂੰ ਭੁੰਨਣ ਲਈ ਆਪਾਂ ਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ। ਵੇਸਣ ਨੂੰ ਆਪਾਂ ਸਲੋ ਫਲੇਮ ਤੇ ਭੁੰਨਾਂਗੇ ਤਾਂ ਜੋ ਵੇਸਣ ਆਪਣਾ ਚੰਗੀ ਤਰ੍ਹਾਂ ਭੁੱਜ ਸਕੇ, ਕਿਉਂਕਿ ਆਪਾਂ ਜੇਕਰ ਵੇਸਣ ਨੂੰ ਹਾਈ ਫਲੇਮ ਤੇ ਭੁੰਨਾਂਗੇ ਤਾਂ ਵੇਸਣ ਅੰਦਰੋਂ ਕੱਚਾ ਰਹਿ ਜਾਏਗਾ। ਵੇਸਣ ਬਹੁਤ ਹੀ ਛੇਤੀ ਭੁੰਨ ਜਾਂਦਾ ਹੈ, ਇਸ ਲਈ ਆਪਾਂ ਵੇਸਣ ਨੂੰ ਭੁੰਨਦੇ ਸਮੇਂ ਕੜਛੀ ਨੂੰ ਥੱਲੇ ਤੱਕ ਮਾਰਨਾ ਹੈ ਤਾਂ ਜੋ ਆਪਣਾ ਵੇਸਣ ਥੱਲੇ ਨਾ ਲੱਗ ਸਕੇ। ਵੇਸਣ ਨੂੰ ਭੁੰਨਦੇ ਹੋਏ 8-10 ਮਿੰਟ ਹੋ ਗਏ ਹਨ। ਵੇਸਣ ਨੇ ਆਪਣਾ ਰੰਗ ਬਦਲਣਾ ਸ਼ੁਰੂ ਕਰ ਦਿੱਤਾ ਹੈ। ਹੁਣ ਵੇਸਣ ਅੱਗੇ ਨਾਲੋਂ ਹੋਰ ਪਤਲਾ ਹੋ ਗਿਆ ਹੈ। ਪਹਿਲਾਂ ਆਪਣਾ ਵੇਸਣ ਫੁੱਲਿਆ ਫੁੱਲਿਆ ਸੀ, ਹੁਣ ਆਪਣਾ ਵੇਸਣ ਅੱਗੇ ਨਾਲੋਂ ਪਤਲਾ ਹੋ ਗਿਆ ਹੈ। ਵੇਸਣ ਨੂੰ ਆਪਾਂ 5 ਮਿੰਟ ਹੋਰ ਭੁੰਨਾਂਗੇ ਤਾਂ ਜੋ ਵੇਸਣ ਦਾ ਰੰਗ ਹੋਰ ਬਦਲ ਜਾਵੇ ਅਤੇ ਦੇਖਣ ਵਿੱਚ ਕੱਚਾ ਜਿਹਾ ਨਾ ਲੱਗੇ। ਆਲਮੋਸਟ ਵੇਸਣ ਆਪਣਾ ਭੁੱਜ ਚੁੱਕਾ ਹੈ ਅਤੇ ਵੇਸਣ ਨੇ ਘਿਓ ਛੱਡ ਦਿੱਤਾ ਹੈ ਅਤੇ ਵੇਸਣ ਬਿਲਕੁਲ ਹੀ ਪਤਲਾ ਹੋ ਗਿਆ ਹੈ। ਹੁਣ ਆਪਾਂ ਵੇਸਣ ਦਾ ਰੰਗ ਚੈੱਕ ਕਰਦੇ ਹਾਂ। ਪਹਿਲਾਂ ਵੇਸਣ ਲਾਈਟ ਸੀ ਅਤੇ ਹੁਣ ਆਪਣਾ ਵੇਸਣ ਭੁੱਜ ਕੇ ਸੁਨਹਿਰੀ ਹੋ ਚੁੱਕਾ ਹੈ। ਵੇਸਣ ਲਗਭਗ ਭੁੱਜ ਕੇ ਤਿਆਰ ਹੈ। ਹੁਣ ਇਸ ਵਿੱਚ ਆਪਾਂ ਖਸਖਸ ਪਾ ਦੇਵਾਂਗੇ। ਖਸਖਸ ਖੰਗ, ਜ਼ੁਕਾਮ, ਸਿਰ ਦਰਦ, ਕਮਜ਼ੋਰੀ ਲਈ ਬਹੁਤ ਹੀ ਚੰਗੀ ਹੁੰਦੀ ਹੈ। ਹੁਣ ਖਸਖਸ ਨੂੰ ਆਪਾਂ 3-4 ਮਿੰਟ ਭੁੰਨ ਲਵਾਂਗੇ ਤਾਂ ਜੋ ਇਸ ਦਾ ਕੱਚਾਪਨ ਨਿਕਲ ਸਕੇ। ਹੁਣ ਪੰਜੀਰੀ ਵਿੱਚ ਆਪਾਂ ਤਿਲ ਪਾ ਦੇਵਾਂਗੇ। ਤਿਲਾਂ ਨੂੰ ਵੀ ਆਪਾਂ 2-3 ਮਿੰਟ ਭੁੰਨ ਲਵਾਂਗੇ।
2-3 ਮਿੰਟ ਤਿਲ ਭੁੰਨਣ ਤੋਂ ਬਾਅਦ ਗੈਸ ਬੰਦ ਕਰ ਦੇਵਾਂਗੇ। ਹੁਣ ਆਪਣੀ ਵੇਸਣ ਦੀ ਪੰਜੀਰੀ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਵਿੱਚ ਸਵਾਦ ਅਨੁਸਾਰ ਖੰਡ, ਗੁੜ ਪਾ ਦੇਵਾਂਗੇ। ਮੈਂ ਪੀਸੀ ਹੋਈ ਖੰਡ ਵਿੱਚ ਪਾਈ ਹੈ। ਤੁਸੀਂ ਮਿੱਠਾ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ, ਘੱਟ ਜ਼ਿਆਦਾ ਜਿੰਨਾ ਵੀ ਤੁਹਾਨੂੰ ਚੰਗਾ ਲੱਗਦਾ ਹੈ। ਖੰਡ ਨੂੰ ਮਿਕਸ ਕਰਨ ਤੋਂ ਬਾਅਦ ਵੇਸਣ ਦੀ ਪੰਜੀਰੀ ਨੂੰ 2-3 ਮਿੰਟ ਹਿਲਾਉਂਦੇ ਰਹਿਣਾ ਤਾਂ ਜੋ ਪੰਜੀਰੀ ਕੜਾਹੀ ਦੇ ਥੱਲੇ ਨਾਲ ਨਾ ਲੱਗ ਸਕੇ, ਕਿਉਂਕਿ ਕੜਾਹੀ ਗਰਮ ਹੈ। ਆਪਣੀ ਪੰਜੀਰੀ ਬਣ ਕੇ ਬਿਲਕੁਲ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।